ਬਾਰਿਸ਼ਾਂ 'ਚ ਜਦੋਂ ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ, ਪਰਲੀ ਸਾਈਡ ਰੋਡ ਸਾਰਾ ਕ- ਪਾਣੀ ਨਾਲ ਭਰ ਜਾਂਦਾ। ਫਿਰ ਐਕਚੁਅਲੀ ਉਧਰੋਂ ਰਾਹ ਬੰਦ ਹੋ ਜਾਂਦਾ ਵਾ ਸਾਰਾ, ਫਿਰ ਇੱਧਰ ਰੋਂਗ ਸਾਈਡ ਹੀ ਬਚਦਾ। ਕਸਟਮਰ ਦੀ ਗੱਡੀ ਆ, ਮਿਸਤਰੀ ਦੀ ਗੱਡੀ ਤਾਂ ਨਹੀਂ ਹੈਗੀ। ਅਗਲੇ ਨੇ ਅਗਲੇ ਨੂੰ ਜਵਾਬ ਦੇ ਦਿੱਤਾ ਜੀ, ਆਪਣੀ ਗ- ਨਹੀਂ ਹੋਣੀ ਜੀ ਰਿਪੇਅਰ। ਅਗਲਾ ਉਸ ਤੋਂ ਬਾਅਦ ਕਸਟਮਰ ਲੈ ਕੇ ਨਹੀਂ ਜਾ ਰਿਹਾ।
ਜਿੰਨੇ ਵੀ ਲੁੱਟਾਂ ਖੋਹਾਂ ਦੇ ਕੇਸ ਹੋਏ ਨੇ ਇਦਾਂ ਦੇ, ਸਾਡੇ ਅ, ਜੋ ਹੈ ਅ, ਪੁਲਿਸ ਨੇ ਸਾਰੇ ਟਰੇਸ ਕੀਤੇ ਹੈ ਜੀ ਬਕਾਇਦਾ। ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ, ਮੈਂ ਮੈਂ ਮੰਨਦਾ ਵੀ ਮੋਸਟ ਆਫ the crime.
ਆਪਾਂ ਉਹਨੂੰ ਰਿਪੇਅਰ ਕਰਦੇ ਆ, ਜੇ ਕਸਟਮਰ ਆ ਰਿਹਾ, ਕੋਈ ਗੱਡੀ ਦਿੱਕਤ ਆ ਰਹੀ ਤਾਂ ਹੀ ਰਿਪੇਅਰ ਕਰ ਰਹੇ ਹਾਂ। ਹੁਣ ਹਾਈਵੇ ਤੇ ਗੱਡੀ ਚੱਲ ਰਹੀ ਆ, ਇਹ ਤਾਂ ਹੈ ਨਹੀਂ ਪੁਲ ਦੇ ਉੱਪਰ ਜਾ ਕੇ ਰਿਪੇਅਰ ਕਰਾਂਗੇ, ਉਹਨੂੰ ਐਕਚੁਅਲੀ ਥੱਲੇ ਆ ਕੇ ਹੀ ਕੰਮ ਕਰਾਉਣਾ ਪਏਗਾ।
ਰਹੀ ਗੱਲ ਯੂਨੀਫਾਰਮ ਦੀ, ਪੁਆਇੰਟ ਟੇਕਨ, ਉਹ ਵੀ ਅਸੀਂ ਅਵੇਅਰਨੈਸ ਵਾਲਾ ਜੋ ਡਰਾਈਵ 'ਚ ਹੈ ਉਸ ਨੂੰ ਵੀ ਇੰਕਲੂਡ ਕਰਾਂਗੇ ਐਂਡ ਜੋ ਬਣਦੀ ਵਾਇਲੇਸ਼ਨ ਦੇ ਚਲਾਨ ਹੈ, ਅਵੇਅਰਨੈਸ ਹੈ, ਸਾਰਾ ਕੁਝ ਕੀਤਾ ਜਾਊਗਾ। ਵੱਖ-ਵੱਖ ਜੋ ਹੈ ਟ੍ਰੈਫਿਕ ਰੂਲਸ ਇੰਪਲੀਮੈਂਟ ਕਰਨੇ ਆ, ਸ਼ਹਿਰ ਨੂੰ ਹੈ ਜੋ ਸੁਚਾਰੂ ਢੰਗ ਨਾਲ ਆਪਾਂ ਟ੍ਰੈਫਿਕ ਚਲਾਉਣਾ ਹੈ। ਸਾਡੇ ਪ- ਸਾਰੇ ਜ਼ੋਨ ਇੰਚਾਰਜਸ ਵੀ ਆਪਣੇ ਏਰੀਆ 'ਚ ਸਪੈਸ਼ਲ ਡਰਾਈਵ ਕਰ ਰਹੇ ਨੇ। ਨੋ ਪਾਰਕਿੰਗ ਏਰੀਆ 'ਚ ਅਨਆਥੋਰਾਈਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ।
ਬਾਕੀ ਰਹਿ ਗਈ ਟਰੱਕਾਂ ਦੀ ਗੱਲ, ਉਹ ਕੋਈ ਵੀ ਬਾਹਰਲਾ ਟਰੱਕ ਆਂਦਾ ਵਾ, ਕੋਈ ਹਿਮਾਚਲ ਤੋਂ ਆਂਦਾ, ਕੋਈ ਕਿਤੋਂ ਵੀ ਆਂਦਾ, ਉਹਨੇ ਕੋਈ ਰਾਹ ਪੁੱਛਣਾ, ਕੋਈ ਕੁਛ ਕਰਨਾ, ਉਹਨੂੰ ਖੜਨਾ ਪੈਂਦਾ ਜੀ।
ਰਹੀ ਗੱਲ ਅਸਰ ਦੀ, ਦੇਖੋ ਅਸੀਂ ਰੈਗੂਲਰ ਬੇਸਿਸ ਤੇ ਜਾ ਰਹੇ ਹਾਂ। ਤੁਸੀਂ ਤਿਉਹਾਰਾਂ ਤੋਂ ਪਹਿਲਾਂ ਵੀ ਦੇਖਿਆ ਹੋਵੇਗਾ, ਮੈਂ ਆਪ ਜਾਂ ਸਾਡੇ ਮੇਰੇ ਦੂਜੇ ਕਾਊਂਟਰ ਪਾਰਟ ਜੋ ਏਸੀਪੀ ਗੁਰਦੇਵ ਜੀ ਨੇ, ਉਹ ਵੀ ਲਗਾਤਾਰ ਫੀਲਡ 'ਚ ਜਾ ਕੇ ਅਸੀਂ ਖੁਦ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਔਰ ਸਾਡੇ ਸੀਨੀਅਰ ਆਫੀਸਰਸ ਵਾਰ-ਵਾਰ ਇਹੀ ਅਪੀਲ ਕਰ ਰਹੇ ਕਿ ਆਪਾਂ ਟ੍ਰੈਫਿਕ ਰੂਲਸ ਦੀ ਫੋਲੋ ਕਰੀਏ। ਪਲੱਸ ਜਿਹੜੇ ਏਰੀਆਜ਼ 'ਚ ਟੋਇੰਗ ਨਹੀਂ ਹੈਗੀ, ਉੱਥੇ ਵੀ ਚਲਾਨ ਕੀਤੇ ਜਾ ਰਹੇ ਨੇ, ਹੁਣ ਵੀ ਕੀਤੇ ਗਏ ਨੇ। ਤਾਂ ਮੈਂ ਉਹੀ ਕਹਿ ਰਿਹਾ, ਜੇ ਵਾਇਲੇਸ਼ਨ ਕਰੋਗੇ ਤਾਂ ਅੱਜ ਨਹੀਂ ਤਾਂ ਕੱਲ ਤਾਂ ਵਾਇਲੇਸ਼ਨ ਨੂੰ ਅਸੀਂ ਪੈਨਲਾਈਜ਼ ਕਰਾਂਗੇ।
ਨਹੀਂ, ਮੇਰਾ ਮਕਸਦ ਇਹ ਨਹੀਂ ਸੀ, ਚਲਾਨ ਹੁੰਦੇ ਆ, ਠੀਕ ਹੈ, ਉਹ ਜ਼ੋਨ ਇੰਚਾਰਜ ਵੀ ਕਰਦੇ ਆ, ਟ੍ਰੈਫਿਕ ਪੁਲਿਸ ਵੀ ਲਗਾਤਾਰ ਕਰਦੀ ਹੈ। ਨੋ ਪਾਰਕਿੰਗ ਅਤੇ ਰੋਂਗ ਸਾਈਡ ਦਾ ਮਸਲਾ ਕਿਆ ਇੰਨੀ ਆਸਾਨੀ ਨਾਲ ਹੱਲ ਹੋ ਸਕਦਾ ਹੈ? ਔਰ ਖਾਸ ਕਰਕੇ ਦਿੱਲੀ ਰੋਡ ਟਰਾਂਸਪੋਰਟ ਨਗਰ ਦੇ ਵਿੱਚ, ਜਿੱਥੇ ਸੜਕਾਂ ਦਾ ਬੇਹੱਦ ਬੁਰਾ ਹਾਲ ਹੈ, ਇੱਥੇ ਦੇ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ। ਪੁਲਿਸ ਕੰਮ ਕਰ ਰਹੀ ਹੈ ਕਿ ਨੋ ਪਾਰਕਿੰਗ ਨਾ ਹੋਵੇ, ਰੋਂਗ ਸਾਈਡ ਗੱਡੀਆਂ ਨਾ ਜਾਣ, ਪਰ ਆਪਾਂ ਟਰਾਂਸਪੋਰਟ ਨਗਰ ਦੀ ਸਪੈਸ਼ਲ ਗੱਲ ਕਰੀਏ, ਉਹ ਪੂਰੀ ਰੋਡ ਖਰਾਬ ਹੈ।
ਹਾਂਜੀ।
ਤਾਂ ਉਧਰਲੀ ਤਾਂ ਜਾਣਾ ਸੰਭਵ ਨਹੀਂ, ਇਸ ਕਰਕੇ ਇੱਧਰਲੀ ਕੋਈ ਨਿਕਲਣਾ ਪਏਗਾ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਕਿ ਸਫ- ਸਫਲ ਹੋ ਪਾਏਗਾ ਜਾਂ ਲੋਕ ਜਦ ਤੱਕ ਸੜਕ ਨਹੀਂ ਬਣਦੀ ਉੱਥੋਂ ਦੀ ਨਿਕਲਣਾ ਸੰਭਵ ਹੈਗਾ?
ਦੇਖੋ, ਮੇਨ ਚੱਕਰ ਹੁੰਦਾ ਬਾਰਿਸ਼ਾਂ 'ਚ, ਜਦੋਂ ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ, ਪਰਲੀ ਸਾਈਡ ਰੋਡ ਸਾਰਾ ਕ- ਪਾਣੀ ਨਾਲ ਭਰ ਜਾਂਦਾ। ਫਿਰ ਐਕਚੁਅਲੀ ਉਧਰੋਂ ਰਾਹ ਬੰਦ ਹੋ ਜਾਂਦਾ ਵਾ ਸਾਰਾ, ਫਿਰ ਇੱਧਰ ਰੋਂਗ ਸਾਈਡ ਹੀ ਬਚਦਾ। ਇਸ ਕਰਕੇ ਉਹ ਸਾਰੇ ਰੋਂਗ ਸਾਈਡ ਹੀ ਚੱਲਦੇ ਆ। ਬਾਕੀ ਰਹਿ ਗਈ ਟਰੱਕਾਂ ਦੀ ਗੱਲ, ਉਹ ਕੋਈ ਵੀ ਬਾਹਰਲਾ ਟਰੱਕ ਆਂਦਾ ਵਾ, ਕੋਈ ਹਿਮਾਚਲ ਤੋਂ ਆਂਦਾ, ਕੋਈ ਕਿਤੋਂ ਵੀ ਆਂਦਾ, ਉਹਨੇ ਕੋਈ ਰਾਹ ਪੁੱਛਣਾ, ਕੋਈ ਕੁਛ ਕਰਨਾ, ਉਹਨੂੰ ਖੜਨਾ ਪੈਂਦਾ ਜੀ। ਕੋਈ ਗੱਡੀ ਖਰਾਬ ਹੋ ਗਈ, ਉਹਨੂੰ ਵੀ ਖੜਨਾ ਪੈਂਦਾ, ਕਿਉਂਕਿ ਹੋਰ ਤਾਂ ਰਾਹ ਕੋਈ ਹੈ ਨਹੀਂ ਇੱਥੇ।
ਸਾਰਾ ਦਾ ਰਾਹ ਕਵਰ ਹੋ ਚੁੱਕਾ ਰੋਡ ਬਣ ਗਈ, ਇਸ ਕਰਕੇ ਕਰਕੇ ਵੀ ਉਹ ਗੱਡੀਆਂ ਜ਼ਿਆਦਾ ਉੱਥੇ ਖੜਦੀਆਂ ਵਾ।
ਖੜਦੀਆਂ ਹੈਗੀਆਂ, ਪਰ ਕਿਤੇ ਨਾ ਕਿਤੇ ਐਕਸੀਡੈਂਟ ਦਾ ਕਾਰਨ ਨਹੀਂ ਬਣ ਜਾਂਦੀ? ਅੱਛਾ, ਇੱਕ ਇਹ ਸਮੱਸਿਆ ਤਾਂ ਹੈ ਹੀ, ਇਹ ਜਿਹੜੀਆਂ ਕਬਾੜ ਹੋ ਜਾਂਦੀਆਂ ਗੱਡੀਆਂ ਨੇ, ਉਹ ਕਿਉਂ ਲਗਾ ਰਹੇ ਆ ਲੋਕ ਸੜਕ?
ਉਹ ਐਕਚੁਅਲੀ ਚੱਕਰ ਕੀ ਹੋ ਰਿਹਾ ਵਾ, ਜਿਵੇਂ ਕਿ ਕੋਈ ਵੀ ਮਿਸਤਰੀ ਗੱਡੀ ਫੜਦਾ ਜੀ, ਹੁਣ ਕਸਟਮਰ ਤੇ ਹੁੰਦਾ ਨਾ, ਕਸਟਮਰ ਦੀ ਗੱਡੀ ਆ, ਮਿਸਤਰੀ ਦੀ ਗੱਡੀ ਤਾਂ ਨਹੀਂ ਹੈਗੀ। ਅਗਲੇ ਨੇ ਅਗਲੇ ਨੂੰ ਜਵਾਬ ਦੇ ਦਿੱਤਾ ਜੀ ਆਪਣੀ ਨਹੀਂ ਹੋਣੀ ਜੀ ਰਿਪੇਅਰ, ਅਗਲਾ ਉਸ ਤੋਂ ਬਾਅਦ ਕਸਟਮਰ ਲੈ ਕੇ ਨਹੀਂ ਜਾ ਰਿਹਾ। ਉਹ ਹੁਣ ਕਸਟਮਰ ਦੀ ਇਹਨਾਂ ਦੀ ਪੁਲਿਸ ਦੀ ਬਣਦੀ ਆ ਵੀ ਤੁਸੀਂ ਜੇ ਜ਼ਿਆਦਾ ਦੇਰ ਗੱਡੀ ਹੋ ਗਈ ਆਪਣੀ ਲੈ ਕੇ ਕਾਰਪੋਰੇਸ਼ਨ 'ਚ ਇਕੱਠੀ ਕਰ ਦਿਓ ਜਾ ਕੇ।
ਅੱਛਾ, ਚਲਾਨ ਕਰ ਰਹੇ ਆ, ਹੁਣ ਚਲਾਨ ਦੇ ਨਾਲ ਹੱਲ ਨਿਕਲ ਜਾਏਗਾ?
ਦੇਖੋ, ਚਲਾਨ ਨਾਲ ਹੱਲ ਨਹੀਂ ਨਿਕਲ ਸਕਦਾ ਸਰ, ਨਹੀਂ ਨਿਕਲ ਸਕਦਾ। ਚਲਾਨ ਨਾਲ ਆਪਾਂ ਕਿਵੇਂ ਰੋਕ ਲਾਂਗੇ? ਹਾਈਵੇ ਤੇ ਹੁਣ ਸਾਰਾ ਆਪਣਾ ਟਰਾਂਸਪੋਰਟ ਨਗਰ ਗੱਡੀਆਂ ਤੇ ਚੱਲਦਾ ਜੀ, ਆਪਾਂ ਉਹਨਾਂ ਨੂੰ ਪਰੇਸ਼ਾਨ ਕਰਾਂਗੇ, ਕਿੱਦਾਂ ਆਪਣਾ ਕੰਮ ਚੱਲੇਗਾ? ਹੁਣ ਆਪਾਂ ਰਿਪੇਅਰ ਕਰਦੇ ਹਾਂ ਜੀ, ਕਿੰਨੀ ਹਾਈਵੇ ਤੇ ਗੱਡੀ ਚੱਲਦੀ ਆ, ਆਪਾਂ ਉਹਨੂੰ ਰਿਪੇਅਰ ਕਰਦੇ ਹਾਂ। ਜੇ ਕਸਟਮਰ ਆ ਰਿਹਾ, ਕੋਈ ਗੱਡੀ ਦਿੱਕਤ ਆ ਰਹੀ ਤਾਂ ਹੀ ਰਿਪੇਅਰ ਕਰ ਰਹੇ ਹਾਂ। ਹੁਣ ਹਾਈਵੇ ਤੇ ਗੱਡੀ ਚੱਲ ਰਹੀ ਆ, ਇਹ ਤਾਂ ਹੈ ਨਹੀਂ ਪੁਲ ਦੇ ਉੱਪਰ ਜਾ ਕੇ ਰਿਪੇਅਰ ਕਰਾਂਗੇ, ਉਹਨੂੰ ਐਕਚੁਅਲੀ ਥੱਲੇ ਆ ਕੇ ਹੀ ਕੰਮ ਕਰਾਉਣਾ ਪਏਗਾ।
ਅੱਛਾ, ਪੁਲਿਸ ਪੋਸਟਰ ਲਗਾਤੇ ਹੋਏ ਆ ਸਾਰੇ ਪਾਸੇ, ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਗੱਡੀਆਂ ਨਹੀਂ ਖੜੀਆਂ ਹੋਣ ਦੇਣੀਆਂ, ਇੱਧਰ ਕੰਡਮ ਗੱਡੀਆਂ ਉਹ ਚੱਕੀਆਂ ਜਾਣਗੀਆਂ, ਤਾਂ ਜਿਹਦਾ ਮਾਲਕ ਹੈ ਉਹਨੂੰ ਹਰਜਾਨਾ ਫਿਰ ਭੁਗਤਣਾ ਪਏ।
ਹਾਂਜੀ ਹਾਂਜੀ, ਕੰਡਮ ਸਰ ਉਹਦਾ ਤੁਸੀਂ ਜਦੋਂ ਮਰਜ਼ੀ ਪੁਲਿਸ ਵਾਲੇ ਚੱਕ ਕੇ ਐਕਸ਼ਨ ਕਰਕੇ ਚੱਕ ਕੇ ਲੈ ਕੇ ਜਾ ਸਕਦੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਹੈਗੀ। ਮੇਨ ਐਕਚੁਅਲੀ ਚੱਕਰ ਕੀ ਹੈ, ਜਦੋਂ ਗਟਰ ਬਣਾਉਂਦੇ ਨੇ, ਹੁਣ ਦੇਖੋ ਕਿੰਨਾ ਉੱਥੇ ਮਲਬਾ ਇਕੱਠਾ ਹੋਇਆ ਹੋਇਆ, ਤੁਸੀਂ ਉਹ ਚੀਜ਼ ਨੂੰ ਨਹੀਂ ਕੋਈ ਵੀ ਐਕਸ਼ਨ 'ਚ ਲੈਂਦਾ, ਗੱਡੀਆਂ ਨੂੰ ਲੈ ਕੇ ਸਾਨੂੰ ਵੀ ਪਰੇਸ਼ਾਨ ਕੀਤਾ ਜਾਂਦਾ ਵਿੱਚ ਵਿੱਚ।
ਅੱਛਾ, ਰਸਤੇ ਸਾਫ਼ ਹੋਣੇ ਚਾਹੀਦੇ ਆ, ਸੜਕਾਂ ਸਾਫ਼ ਹੋਣੀਆਂ ਚਾਹੀਦੀਆਂ ਨੇ। ਦੂਸਰੀ ਸਭ ਤੋਂ ਬੜੀ ਗੱਲ ਹੈ ਕਿ ਜਗ੍ਹਾ ਜਿਹੜੀ ਹੈਗੀ ਹੈ ਉਹ ਅਗਰ ਸਹੀ ਹੋਏਗੀ ਤਾਂ ਪਾਰਕਿੰਗ ਲਈ ਕਿਸੇ ਨੂੰ ਦਿੱਕਤ ਨਹੀਂ ਆਏਗੀ। ਇਹ ਪੂਰਾ ਏਰੀਆ ਤੁਹਾਨੂੰ ਅਸੀਂ ਇੱਥੇ ਦਿਖਾ ਰਹੇ ਹਾਂ, ਟਰਾਂਸਪੋਰਟ ਨਗਰ ਦਾ ਇਹ ਪੂਰਾ ਏਰੀਆ ਜਿੱਥੇ ਮੁਹਿੰਮ ਚਲਾਈ ਗਈ ਹੈਗੀ ਹੈ, ਪਰ ਲੋਕ ਇਸੀ ਚੀਜ਼ ਦਾ ਇਤਰਾਜ਼ ਕਰ ਰਹੇ ਹੈ ਕਿ ਜਗ੍ਹਾ ਨਹੀਂ ਹੈ ਇੱਕ ਤਾਂ, ਔਰ ਦੂਸਰੀ ਸਭ ਤੋਂ ਬੜੀ ਗੱਲ ਹੈ ਕਿ ਉਹ ਦਿਖਾਉਂਦੇ ਆ ਤੁਹਾਨੂੰ ਕਿ ਕਿਸ ਤਰ੍ਹਾਂ ਉਹ ਕੰਡਮ ਗੱਡੀਆਂ ਜਿਹੜੀਆਂ ਨੇ, ਉਧਰ ਦਿਖਾ ਦਿਓ ਸੰਜੇ, ਕਿ ਕੰਡਮ ਗੱਡੀਆਂ ਜਿਹੜੀਆਂ ਨੇ ਉਹ ਰਸਤੇ ਦੇ ਵਿੱਚ ਹੀ ਖੜੀਆਂ ਕਰਕੇ ਲੋਕ ਚਲੇ ਜਾਂਦੇ ਨੇ, ਜਿਸ ਕਰਕੇ ਇਹ ਸਾਰੀ ਦਿੱਕਤ ਔਰ ਪਰੇਸ਼ਾਨੀ ਜਿਹੜੀ ਹੈ ਲੋਕਾਂ ਨੂੰ ਆਉਂਦੀ ਹੈ। ਔਰ ਇਸ ਦੇ ਉੱਤੇ ਹੁਣ ਟ੍ਰੈਫਿਕ ਪੁਲਿਸ ਜਿਹੜੀ ਹੈ ਸਖਤ ਹੋ ਚੁੱਕੀ ਹੈ। ਅਗਰ ਕਿਤੇ ਵੀ ਰਸਤੇ ਦੇ ਵਿੱਚ ਕੋਈ ਵੀ ਗੱਡੀ ਖੜੀ ਹੋਈ ਮਿਲ ਗਈ, ਚਾਹੇ ਉਹ ਹਾਈਵੇ ਤੇ ਹੈ ਚਾਹੇ ਸਰਵਿਸ ਲੇਨ ਤੇ ਹੈ, ਉਹਦਾ ਸਿਰਫ ਚਲਾਨ ਹੀ ਨਹੀਂ ਕੱਟਿਆ ਜਾਏਗਾ ਬਲਕਿ ਟੋ ਵੀ ਕਰ ਲਿੱਤੀ ਜਾਏਗੀ। ਪਰ ਜਿਹੜੇ ਇੱਥੇ ਦੇ ਲੋਕ ਹੈ ਉਹਨਾਂ ਦਾ ਕਹਿਣਾ ਕਿ ਪਹਿਲਾਂ ਸੜਕਾਂ ਦੇ ਵਿੱਚ ਸੁਧਾਰ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ। ਤੇ ਇਹ ਡਰਾਈਵ ਜਿਹੜੀ ਚਲਾਈ ਗਈ ਹੈਗੀ ਹੈ, ਨੋ ਪਾਰਕਿੰਗ ਦੀ ਡਰਾਈਵ ਹੈ, ਉਹਦੇ ਲਈ ਏਸੀਪੀ ਜਤਿਨ ਬੰਸਲ ਜਿਹੜੇ ਟਰਾਂਸਪੋਰਟ ਨਗਰ ਵਾਲੇ ਏਰੀਆ ਦੇ ਵਿੱਚ ਪਹੁੰਚੇ ਨੇ। ਸਿਰ ਡਰਾਈਵ ਚੱਲਦੀ ਹੈ, ਸਪੈਸ਼ਲ ਡਰਾਈਵ ਚੱਲਦੀਆਂ ਨੇ, ਨੋ ਪਾਰਕਿੰਗ ਲਈ ਅਵੇਅਰ ਕੀਤਾ ਜਾਂਦਾ ਹੈਗਾ, ਰੋਂਗ ਸਾਈਡ ਨਾ ਆਉਣ ਲੋਕ ਉਹਦੇ ਲਈ ਅਵੇਅਰ ਕੀਤਾ ਜਾਂਦਾ ਹੈਗਾ।
ਨੋ ਪਾਰਕਿੰਗ ਡਰਾਈਵ ਸ਼ੁਰੂ ਕੀਤੀ ਗਈ ਹੈ ਸਰ, ਇਹਦੇ ਬਾਰੇ ਜਾਣਕਾਰੀ ਦੇ ਦਿਓ, ਕਿਹੜੇ ਕਿਹੜੇ ਏਰੀਆ ਦੇ ਵਿੱਚ ਕੀਤੀ ਗਈ?
ਮਾਨਯੋਗ commissioner of police Ludhiana Shri Swapan Sharma ji I P S, ਤੇ ਏਡੀਸੀਪੀ ਟ੍ਰੈਫਿਕ ਮੈਮ ਸ਼੍ਰੀ ਗੁਰਪ੍ਰੀਤ ਕੌਰ ਪੁਰੇਵਾਲ ਜੀ, ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਵੀ ਆਪਾਂ ਟ੍ਰੈਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰੈਫਿਕ ਰੂਲਸ ਨੂੰ ਲੈ ਕੇ। ਉਹਦੇ ਵਿੱਚ ਮਲਟੀਪਲ ਥੀਮਸ ਨੇ। ਅੱਜ ਜੋ ਅਸੀਂ ਇੱਕ ਥੀਮ ਹੈ, ਉਹ ਹੈਗੀ ਸਾਡੀ ਅਨਆਥੋਰਾਈਜ਼ਡ ਪਾਰਕਿੰਗ ਜਾਂ ਨੋ ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਅਗੇਂਸਟ। ਤੁਸੀਂ ਅਸੀਂ ਸਾਰੇ ਸ਼ਹਿਰ ਵਿੱਚ, ਮੈਂ ਜਿਹੜੇ ਮੇਰੇ ਦੂਜੇ ਕਾਊਂਟਰ ਪਾਰਟ ਨੇ ਏਸੀਪੀ ਗੁਰਦੇਵ ਸਿੰਘ ਜੀ, ਉਹ ਵੀ ਆਪਣੇ ਕਰ ਰਹੇ ਨੇ, ਸਾਡੇ ਸਾਰੇ ਜ਼ੋਨ ਇੰਚਾਰਜਸ ਵੀ ਆਪਣੇ ਏਰੀਏ 'ਚ ਸਪੈਸ਼ਲ ਡਰਾਈਵ ਕਰ ਰਹੇ ਨੇ। ਨੋ ਪਾਰਕਿੰਗ ਏਰੀਆ 'ਚ ਗਲ ਅਨਆਥੋਰਾਈਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਹੈ ਨੋ ਪਾਰਕਿੰਗ ਏਰੀਆ, ਇੱਥੇ ਪਾਰਕਿੰਗ ਨਾ ਕੀਤੀ ਜਾਵੇ।
ਸਰ, ਬੀਤੇ ਦਿਨੀ ਕਈ ਜਿੱਦਾਂ ਈ ਰਿਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਏ, ਈ ਰਿਕਸ਼ਾ ਵਾਲੇ ਜਿੱਦਾਂ ਲੋਕਾਂ ਨਾਲ ਲੁੱਟਾਂ ਖੋਹਾਂ ਕਰ ਰਹੇ ਨੇ, ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਡਰਾਈਵ ਵੀ ਸ਼ੁਰੂ ਕੀਤੀ ਗਈ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ, ਲੇਕਿਨ ਲੱਗਦਾ ਵੀ ਇਦਾਂ ਦਾ ਕੁਝ ਦਿਖ ਰਿਹਾ, ਲੋਕ ਫੇਰ ਵਰਦੀਆਂ ਪਾਣੀ ਛੱਡ ਕੇ ਪਤਾ ਹੀ ਨਹੀਂ ਲੱਗਦਾ ਵੀ ਆਟੋ ਵਾਲਾ ਹੈ ਜਾਂ ਨਹੀਂ।
ਮੈਂ ਜਿੱਥੋਂ ਤੱਕ ਰਹੀ ਲੁੱਟਾਂ ਖੋਹਾਂ ਦੀ ਗੱਲ, ਜਿੰਨੇ ਵੀ ਲੁੱਟਾਂ ਖੋਹਾਂ ਦੇ ਕੇਸ ਹੋਏ ਨੇ ਇਦਾਂ ਦੇ, ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਹੈ ਜੀ ਬਕਾਇਦਾ। ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ, ਮੈਂ ਮੈਂ ਮੰਨਦਾ ਵੀ most of the crime is is traced, ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾਜ਼ ਦੀ, ਤਾਂ ਰੈਗੂਲਰ ਬੇਸਿਸ ਤੇ ਸਾਡਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਲੇਟ ਕਰਦਾ, ਅਸੀਂ ਕੋਈ ਪਾਰਟਿਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ, ਜਿਹੜਾ ਵਾਇਲੇਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ। ਰਹੀ ਗੱਲ ਯੂਨੀਫਾਰਮ ਦੀ, ਪੁਆਇੰਟ ਟੇਕਨ, ਉਹ ਵੀ ਅਸੀਂ ਅਵੇਅਰਨੈਸ ਵਾਲਾ ਜੋ ਡਰਾਈਵ 'ਚ ਹੈ ਉਸ ਨੂੰ ਵੀ ਇੰਕਲੂਡ ਕਰਾਂਗੇ ਐਂਡ ਜੋ ਬਣਦੀ ਵਾਇਲੇਸ਼ਨ ਦੇ ਚਲਾਨ ਹੈ, ਅਵੇਅਰਨੈਸ ਹੈ, ਸਾਰਾ ਕੁਝ ਕੀਤਾ ਜਾਊਗਾ।
ਸਰ, ਜਿਹੜੀ ਹੁਣ ਗੱਡੀਆਂ ਖੜੀਆਂ ਹੋਈਆਂ, ਇਹਨਾਂ ਦੇ ਚਲਾਨ ਕੱਟੇ ਜਾ ਰਹੇ?
ਬਿਲਕੁਲ ਜੀ, ਤਾਂ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਹੈ ਕੀਤੇ ਜਾ ਰਹੇ ਹੈ, ਹੁਣੇ ਵੀ ਕੀਤੇ ਗਏ ਨੇ। ਜੋ ਤੁਹਾਡੇ ਸਾਹਮਣੇ ਗੱਡੀ ਇੱਕ ਦੋ ਦਿਖ ਰਹੀਆਂ ਤੁਹਾਨੂੰ ਕੈਮਰਾ 'ਚ, ਇਹਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ ਔਰ ਅੱਗੇ ਵੀ ਕੀਤੇ ਜਾਣਗੇ। Thank.
ਇੱਕ ਸਪੈਸ਼ਲ ਡਰਾਈਵ ਜਿਹੜੀ ਹੈ, ਨੋ ਪਾਰਕਿੰਗ ਦੀ ਸਪੈਸ਼ਲ ਡਰਾਈਵ ਚਲਾਈ ਗਈ ਹੈਗੀ ਹੈ। ਏਸੀਪੀ ਜਤਿਨ ਬੰਸਲ ਮੌਕੇ ਦੇ ਉੱਤੇ ਪਹੁੰਚੇ ਨੇ, ਜ਼ੋਨ ਇੰਚਾਰਜ ਵੀ ਲਗਾਤਾਰ ਲੱਗੇ ਹੋਏ ਨੇ ਔਰ ਇਹ ਸਪੈਸ਼ਲ ਡਰਾਈਵ ਜਿਹੜੀ ਹੈ ਨੋ ਪਾਰਕਿੰਗ ਅਤੇ ਜਿਹੜੀ ਰੋਂਗ ਸਾਈਡ ਨੂੰ ਲੈ ਕੇ ਹੈਗੀ ਹੈ। ਏਸੀਪੀ ਸਰ, ਲਗਾਤਾਰ ਸਪੈਸ਼ਲ ਡਰਾਈਵ ਚਲਾਈ ਜਾਂਦੀਆਂ ਨੇ, ਚਾਹੇ ਉਹ ਨੋ ਪਾਰਕਿੰਗ ਜਾਂ ਜਿਹੜੀ ਹੈਗੀ ਹੈ ਰੋਂਗ ਸਾਈਡ ਨੂੰ ਆਪਾਂ ਲੈ ਕੇ ਅਵੇਅਰ ਕਰਨਾ ਹੋਵੇ ਲੋਕਾਂ ਨੂੰ, ਲੇਕਿਨ ਕਿਤੇ ਨਾ ਕਿਤੇ ਲੱਗਦਾ ਕਿ ਸਹੀ ਮੈਸੇਜ ਪਹੁੰਚ ਪਾ ਰਿਹਾ ਹਲੇ ਤੱਕ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਾਂਗਾ ਕਿ ਮਾਨਯੋਗ ਕਮਿਸ਼ਨਰ ਆਫ ਪੁਲਿਸ Ludhiana ਤੇ ਸਾਡੇ ਏਡੀਸੀਪੀ ਟ੍ਰੈਫਿਕ ਜੀ ਦੁਆਰਾ ਇੱਕ ਮੁਹਿੰਮ ਸਟਾਰਟ ਕੀਤੀ ਗਈ ਹੈ ਕਿ ਆਪਾਂ ਟ੍ਰੈਫਿਕ ਰੂਲਸ ਨੂੰ ਲੈ ਕੇ ਲੋਕਾਂ ਨੂੰ ਅਵੇਅਰ ਕਰਨਾ ਹੈ, ਵੱਖ-ਵੱਖ ਜੋ ਹੈ ਟ੍ਰੈਫਿਕ ਰੂਲਸ ਇੰਪਲੀਮੈਂਟ ਕਰਨੇ ਹੈ, ਸ਼ਹਿਰ ਨੂੰ ਹੈ ਜੋ ਸੁਚਾਰੂ ਢੰਗ ਨਾਲ ਆਪਾਂ ਟ੍ਰੈਫਿਕ ਚਲਾਉਣਾ ਹੈ। ਉਸੇ ਤਹਿਤ ਅੱਜ ਇੱਕ ਮੁਹਿੰਮ ਹੈ ਕਿ ਆਪਾਂ ਨੋ ਪਾਰਕਿੰਗ, ਜੋ ਅਨਆਥੋਰਾਈਜ਼ਡ ਪਾਰਕਿੰਗ ਜਾਂ ਨੋ ਪਾਰਕਿੰਗ ਏਰੀਆ 'ਚ ਵਹੀਕਲਸ ਨੇ, ਉਹਨਾਂ ਦੇ ਚਲਾਨ ਕੀਤੇ ਹਨ, ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਪਾਰਕਿੰਗ ਰੂਲਸ ਦੀ ਪਾਲਣਾ ਕਰੋ, ਤਾਂ ਇਸ ਕਰਕੇ ਮੁਹਿੰਮ ਸਟਾਰਟ ਕੀਤੀ ਗਈ ਹੈ।
ਅੱਛਾ ਸਰ, ਮੁਹਿੰਮ ਦੇ ਵਿੱਚ ਆਪਾਂ ਪੋਸਟਰਸ ਵਗੈਰਾ ਵੀ ਲਗਾਏ ਹੈਗੇ ਆ, ਸਾਈਨ ਬੋਰਡ ਆਲਰੇਡੀ ਲੱਗੇ ਹੁੰਦੇ ਆ, ਜਿੱਥੇ ਆਪਾਂ ਦੇਖਦੇ ਆ ਸਾਈਨ ਬੋਰਡ ਲੱਗਿਆ ਹੁੰਦਾ ਉੱਥੇ ਹੀ ਪਾਰਕਿੰਗ ਹੁੰਦੀ ਹੈ।
ਇਹ ਦੇਖੋ, ਮੈਂ ਇਹ ਗੱਲ ਤੋਂ ਡਿਨਾਈ ਨਹੀਂ ਕਰਦਾ ਕਿ ਵਾਇਲੇਸ਼ਨ ਹੁੰਦੀ ਹੈ, ਬਟ ਅਸੀਂ ਚਲਾਨ ਵੀ ਕਰਦੇ ਹਾਂ। ਤੁਸੀਂ ਸ਼ਹਿਰ 'ਚ ਦੇਖੋ, ਟੋਇੰਗ ਵੀ ਹੁੰਦੀ ਹੈ ਨੋ ਪਾਰਕਿੰਗ ਦੀ, ਪਲੱਸ ਜਿਹੜੇ ਏਰੀਆਜ਼ 'ਚ ਟੋਇੰਗ ਨਹੀਂ ਹੈਗੀ ਉੱਥੇ ਵੀ ਚਲਾਨ ਕੀਤੇ ਜਾ ਰਹੇ ਨੇ, ਹੁਣ ਵੀ ਕੀਤੇ ਗਏ ਨੇ। ਤਾਂ ਮੈਂ ਉਹੀ ਕਹਿ ਰਿਹਾ, ਜੇ ਵਾਇਲੇਸ਼ਨ ਕਰੋਗੇ ਤਾਂ ਅੱਜ ਨਹੀਂ ਤਾਂ ਕੱਲ੍ਹ ਤਾਂ ਵਾਇਲੇਸ਼ਨ ਨੂੰ ਅਸੀਂ ਪੈਨਲਾਈਜ਼ ਕਰਾਂਗੇ ਹੀ।
ਨਹੀਂ, ਮੇਰਾ ਮਕਸਦ ਇਹ ਨਹੀਂ ਸੀ, ਚਲਾਨ ਹੁੰਦੇ ਆ, ਠੀਕ ਹੈ, ਉਹ ਜ਼ੋਨ ਇੰਚਾਰਜ ਵੀ ਕਰਦੇ ਆ, ਟ੍ਰੈਫਿਕ ਪੁਲਿਸ ਵੀ ਲਗਾਤਾਰ ਕਰਦੀ ਹੈ। ਹੁਣ ਆਪਾਂ ਇਸੀ ਰੋਡ ਦੀ ਐਗਜ਼ਾਮਪਲ ਲੈ ਲਈਏ, ਜਿਨ੍ਹਾਂ ਦੀਆਂ ਗੱਡੀਆਂ ਕੰਡਮ ਵੀ ਹੋਈਆਂ ਨੇ, ਉਹ ਵੀ ਚੱਕ ਕੇ ਇਹਨੂੰ ਗਡਾਊਨ ਸਮਝ ਕੇ ਗੱਡੀਆਂ ਇੱਥੇ ਲਾ ਦਿੰਦੇ ਆ। ਇਹ ਇਕੱਲਾ ਇੱਥੇ ਨਹੀਂ, ਤੁਸੀਂ ਟਰਾਂਸਪੋਰਟ ਨਗਰ ਵਾਲਾ ਪਾਸਾ ਜਾਓ, ਸਾਰੀ ਸੜਕ ਤੇ ਅਕਰੋਚਮੈਂਟ ਦਿਖਾਈ ਦੇਗੀ।
ਮੈਂ ਆਲਰੇਡੀ ਅਸੀਂ ਇੰਸਟਰਕਸ਼ਨਸ ਪਾਸ ਔਨ ਕਰ ਦਿੱਤੇ ਹੈ ਜੀ ਕਿ ਜਿਹੜੀ ਕੰਡਮ ਗੱਡੀ ਹੈ, ਥਾਣੇ ਉਹਦੀ ਇਤਲਾਹ ਦਿਓ, ਉਹਦੀ ਵੈਰੀਫਿਕੇਸ਼ਨ ਕੀਤੀ ਜਾਵੇ। ਉਹਦੀ ਥਾਣੇ ਇਤਲਾਹ ਦੇ ਕੇ ਵੈਰੀਫਿਕੇਸ਼ਨ ਕਰਾਵਾਂਗੇ ਔਰ ਜਿਹੜੀ ਗੱਡੀਆਂ ਵੈਸੇ ਪਾਰਕਡ ਖੜੀਆਂ ਟੈਂਪਰੇਰੀ, ਉਹਨਾਂ ਦੇ ਚਲਾਨ ਕੀਤੇ ਜਾਣਗੇ ਅਤੇ ਲੋਕਾਂ ਨੂੰ ਜਿਹੜੇ ਹੈਗੇ ਨੋ ਪਾਰਕਿੰਗ ਦੇ ਲ- ਲੈ ਕੇ ਅਵੇਅਰ ਵੀ ਕੀਤਾ ਜਾ ਰਿਹਾ। ਰਹੀ ਗੱਲ ਅਸਰ ਦੀ, ਦੇਖੋ, ਅਸੀਂ ਰੈਗੂਲਰ ਬੇਸਿਸ ਤੇ ਜਾ ਰਹੇ। ਤੁਸੀਂ ਤਿਉਹਾਰਾਂ ਤੋਂ ਪਹਿਲਾਂ ਵੀ ਦੇਖਿਆ ਹੋਵੇਗਾ, ਮੈਂ ਆਪ ਜਾਂ ਸਾਡੇ ਮੇਰੇ ਦੂਜੇ ਕਾਊਂਟਰ ਪਾਰਟ ਜੋ ਏਸੀਪੀ ਗੁਰਦੇਵ ਜੀ ਨੇ, ਉਹ ਵੀ ਲਗਾਤਾਰ ਫੀਲਡ 'ਚ ਜਾ ਕੇ ਅਸੀਂ ਖੁਦ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਔਰ ਸਾਡੇ ਸੀਨੀਅਰ ਆਫੀਸਰਸ ਵਾਰ-ਵਾਰ ਇਹੀ ਅਪੀਲ ਕਰ ਰਹੇ ਕਿ ਆਪਾਂ ਟ੍ਰੈਫਿਕ ਰੂਲਸ ਦੀ ਫੋਲੋ ਕਰੀਏ। ਤਾਂ ਚੇਂਜ ਆਉਣ 'ਚ ਥੋੜਾ ਟਾਈਮ ਲੱਗਦਾ। I think ਕਿ ਜਿਵੇਂ ਅਸੀਂ ਜਿੰਨਾ ਐਫਰਟ ਕਰਾਂਗੇ ਤਾਂ ਉਹਦਾ ਰਿਜ਼ਲਟ ਮਿਲਣਾ ਚਾਹੀਦਾ।
ਅੱਛਾ, ਆਪਾਂ ਪਾਰਟਿਕੂਲਰ ਇਸ ਏਰੀਏ ਦੀ ਗੱਲ ਕਰ ਲਈਏ, ਟਰਾਂਸਪੋਰਟ ਨਗਰ ਦੀਆਂ ਸੜਕਾਂ ਖਰਾਬ ਹੈ, ਜਿਸ ਕਾਰਨ ਲੋਕ ਰੋਂਗ ਸਾਈਡ ਆਉਂਦੇ ਆ। ਇਹ ਰਾਤ ਨੂੰ ਇਫੈਕਟਿਵ ਰਹੇਗਾ ਇੱਥੇ? ਅ, ਰਾਤ ਨੂੰ ਕਿਸ ਤਰ੍ਹਾਂ ਆਪਾਂ ਕੰਟਰੋਲ ਕਰਾਂਗੇ, ਖਾਸ ਕਰਕੇ ਰੋਂਗ ਸਾਈਡ ਨੂੰ?
ਜਿਹੜੇ ਸਾਡੇ ਈਆਰਐਸ ਇੰਚਾਰਜਸ ਨੇ, ਈਆਰਐਸ ਵਹੀਕਲਸ ਨੇ, ਉਹ ਚੌਵੀ ਘੰਟੇ ਕੰਮ ਕਰਦੇ ਨੇ। ਉਹਨਾਂ ਦੇ ਇੰਚਾਰਜਸ, ਅਸੀਂ ਮਲਟੀਪਲ ਟੀਮਸ ਹੈ, ਇੱਕ ਡੇ ਟੀਮ ਹੈ, ਇੱਕ ਨਾਈਟ ਟੀਮ ਹੈ। ਉਹਨਾਂ ਕੋਲ ਚਲਾਨ ਮਸ਼ੀਨਸ ਨੇ ਜੀ, ਉਹਨਾਂ ਨੂੰ ਵੀ ਬਰੀਫ ਕਰ ਦਿੱਤਾ ਗਿਆ। ਤਾਂ ਜਿਹੜੇ ਜਿਵੇਂ ਤੁਸੀਂ ਦੇਖੋਗੇ ਹੁਣ ਈਆਰਐਸ ਇੰਚਾਰਜ ਚਾਰ ਨੇ ਇਸ ਸਮੇਂ ਮੇਰੇ ਨਾਲ ਰੇਸ਼ਮ ਸਿੰਘ, ਇਹਨਾਂ ਦੇ ਕਾਊਂਟਰ ਪਾਰਟ ਨੇ ਜੋ ਰਾਤ ਨੂੰ ਕੰਮ ਕਰਦੇ ਨੇ, ਉਹਨਾਂ ਕੋਲ ਆਪਣੀ ਵੱਖਰੀ ਟੀਮ ਹੈ, ਉਹਨਾਂ ਕੋਲ ਚਲਾਨ ਮਸ਼ੀਨ ਹੈ। ਤਾਂ ਉਹ ਨਾਈਟ ਇੰਚਾਰਜ ਨੂੰ ਵੀ ਬਰੀਫ ਕੀਤਾ ਗਿਆ, ਉਹ ਵੀ ਆਪਣਾ ਕਾਰਵਾਈ ਕਰ ਸਕਦੇ ਆ।
ਚੌਵੀ ਆਵਰ ਚੱਲੇਗਾ ਸਰ ਇਹ?
ਈਆਰਐਸ ਚੌਵੀ ਆਵਰ ਚੱਲਦਾ ਜੀ, ਆਲਰੇਡੀ ਚੱਲ ਰਿਹਾ, ਮੈਂ ਕੋਈ ਨਵਾਂ ਨਹੀਂ ਹੈ ਇਹ initiative. E R S already twenty four hour vehicle ਚੱਲ ਰਹੇ ਨੇ।
ਅੱਛਾ ਸਰ, ਇਹ ਪੋਸਟਰਸ ਲਗਾਏ ਗਏ ਹੈਗੇ ਆ, ਇਹ ਸਿਰਫ ਅਵੇਅਰ ਕਰਨ ਲਈ ਹੈਗੇ ਆ, ਕਿਉਂਕਿ ਬਹੁਤ ਉੱਪਰ ਲਗਾ ਦਿੱਤੇ ਆ, ਖੈਰ ਆਪਾਂ ਲੋਕਾਂ ਦੀ ਨਜ਼ਰ 'ਚ ਆਏਗਾ ਜਾਂ ਨਹੀਂ ਆਏਗਾ, ਇਹ ਸਿਰਫ ਅਵੇਅਰਨੈਸ ਲਈ ਹੈ ਜਾਂ ਇੱਕ ਇਹ ਮੈਸੇਜ ਹੈਗਾ ਕਿ ਸਟ੍ਰਿਕਟ ਐਕਸ਼ਨ ਜਿਹੜਾ ਹੈਗਾ ਅੱਗੇ ਵੇਟ ਕਰ ਰਿਹਾ?
ਅਵੇਅਰਨੈਸ ਲਈ ਜਿਵੇਂ ਤੁਸੀਂ ਗੱਲ ਕਹੀ ਕਿ ਉੱਚੇ ਲਗਾ ਦਿੱਤੇ ਗਏ ਨੇ, ਬਟ ਮੇਰੇ ਹਿਸਾਬ ਨਾਲ ਇਹ ਬਹੁਤ ਵਧੀਆ ਦਿਖਦਾ ਹੈ, ਤਾਂ ਫੀਲਡ ਆਫ ਵਿਜ਼ਨ ਹੈ। ਥੱਲੇ ਜੋ ਹੈ ਜਾਨਵਰ ਵਗੈਰਾ ਕੁਝ ਪੋਸਟਰ ਖਰਾਬ ਕਰ ਦਿੰਦਾ, ਤਾਂ ਇਸ ਕਰਕੇ ਅਸੀਂ ਥੋੜਾ ਨੀਚੇ ਨਹੀਂ ਲਗਾਇਆ। ਰਹੀ ਗੱਲ ਅਵੇਅਰਨੈਸ ਦੀ, ਦੂਜਾ ਅਸੀਂ ਇੱਥੇ ਕੁਝ ਬੈਰੀਕੇਡ ਪਲੇਸ ਕਰਕੇ ਉਹਨਾਂ ਤੇ ਵੀ ਪੋਸਟਰ ਲਗਾਵਾਂਗੇ, ਤਾਂ ਉਹ ਤੁਹਾਨੂੰ ਉਹ ਵੀ ਆਪਣੀ ਗੱਲ ਪੂਰੀ ਹੋ ਜਾਏਗੀ ਕਿ ਦਿਖ ਰਹੇਗਾ ਲੋਕਾਂ ਨੂੰ, ਸਾਹਮਣੇ ਆ ਕੇ ਵਿਜ਼ੀਬਲ ਰਹੇਗਾ, ਤਾਂ ਉਹ ਕੋਈ ਇਸ਼ੂ ਨਹੀਂ ਹੈ।
ਅ, ਸ਼ੁਕਰੀਆ ਜੀ। ਤਾਂ ਏਸੀਪੀ ਜਤਿਨ ਬੰਸਲ, ਜਿਨ੍ਹਾਂ ਵੱਲੋਂ ਇਸ ਵਕਤ ਜਿਹੜੀ ਹੈ ਇਹ ਮੁਹਿੰਮ ਜਿਹੜੀ ਹੈ ਸਪੈਸ਼ਲ ਡਰਾਈਵ ਜਿਹਨੂੰ ਆਪਾਂ ਕਹੀਏ, ਉਹ ਸ਼ੁਰੂ ਕੀਤੀ ਗਈ ਹੈ। ਇੱਧਰ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਨੋ ਪਾਰਕਿੰਗ ਦਾ ਜਿਹੜਾ ਹੈਗਾ ਉਹ ਬੋਰਡ ਲਗਾਇਆ ਗਿਆ, ਅ, ਇੱਕ ਤਰ੍ਹਾਂ ਦਾ ਪੋਸਟਰ ਹੈ, ਬੋਰਡ ਨਹੀਂ ਹੈ, ਇਹ ਨੋ ਪਾਰਕਿੰਗ ਦਾ ਪੋਸਟਰ ਹੈ ਔਰ ਇਸ ਤਰ੍ਹਾਂ ਦੇ ਕਈ ਪੋਸਟਰ ਜਿਹੜੇ ਆ ਲਗਾਏ ਗਏ ਆ। ਪਰ ਦਿੱਕਤ ਕੀ ਹੈਗੀ ਹੈ, ਸੜਕਾਂ ਦੇ ਉੱਤੇ ਖੜੇ, ਤੁਹਾਨੂੰ ਮੈਂ ਦਿਖਾਣਾ ਕਿ ਸੜਕਾਂ ਦੇ ਉੱਤੇ ਇਸ ਤਰ੍ਹਾਂ ਦੇ ਕੰਡਮ ਵਹੀਕਲ ਜਿਹੜੇ ਆ ਉਹ ਖੜੇ ਨੇ। ਇਹ ਇਹਨਾਂ ਨੂੰ ਗਡਾਊਨ ਸਮਝ ਕੇ ਇਸੇ ਤਰ੍ਹਾਂ ਨਾਲ ਇਹ ਤੁਸੀਂ ਇੱਥੇ ਦੇਖ ਸਕਦੇ ਹੋ, ਇੱਕ ਕੰਡਮ ਵਹੀਕਲ ਹੈ, ਇੱਥੇ ਛੋਟਾ ਹਾਥੀ ਜਿਹੜਾ ਹੈ, ਕੋਈ ਇੱਕ ਨਹੀਂ ਹੈ, ਇੱਥੇ ਲਾਈਨ ਦੇ ਵਿੱਚ ਕਈ ਇਦਾਂ ਦੇ ਵਹੀਕਲ ਤੁਹਾਨੂੰ ਦਿਖ ਜਾਣਗੇ ਜੋ ਇਸ ਲਾਈਨ ਦੇ ਵਿੱਚ ਕੰਡਮ ਵਹੀਕਲ ਖੜੇ ਕਰ ਦਿੱਤੇ ਗਏ ਹੈ। ਔਰ ਖਾਸ ਕਰਕੇ ਟਰਾਂਸਪੋਰਟ ਨਗਰ ਦਿੱਲੀ ਰੋਡ ਦੇ ਉੱਤੇ ਇਹ ਸਪੈਸ਼ਲ ਵਹੀਕਲਸ ਤੁਹਾਨੂੰ ਦਿਖਾਈ ਦੇ ਜਾਣਗੇ। ਔਰ ਖਾਸ ਕਰਕੇ ਏਸੀਪੀ ਗੁਰਦੇਵ ਸਿੰਘ, ਏਸੀਪੀ ਜਤਿਨ ਬੰਸਲ ਔਰ ਉਹਨਾਂ ਦੀ ਟੀਮ ਜਿਹੜੀ ਹੈ ਇਸੀ ਚੀਜ਼ ਦੇ ਉੱਤੇ ਪੂਰੇ Ludhiana ਦੇ ਵਿੱਚ ਕੰਮ ਕਰ ਰਹੀ ਹੈ। ਔਰ ਤੁਹਾਨੂੰ ਵੀ ਹੁਣ ਜਿੱਥੇ ਵੀ ਨੋ ਪਾਰਕਿੰਗ ਦਾ ਇੱਕ ਪੋਸਟਰ ਦਿਖਾਈ ਦੇਗਾ ਤਾਂ ਤੁਸੀਂ ਵੀ ਸੁਚੇਤ ਹੋ ਜਾਣਾ, ਕਿਉਂਕਿ ਬੇਸ਼ੱਕ ਇਹ ਅਵੇਅਰਨੈਸ ਲਈ ਲਗਾਏ ਆ, ਲੇਕਿਨ ਨਜ਼ਰ ਰਹੇਗੀ ਟ੍ਰੈਫਿਕ ਪੁਲਿਸ ਦੀ ਵੀ ਔਰ ਜ਼ੋਨ ਇੰਚਾਰਜ ਦੀ ਵੀ। ਅਗਰ ਕਿਤੇ ਵੀ ਤੁਹਾਡੀ ਗੱਡੀ ਨੋ ਪਾਰਕਿੰਗ ਦੇ ਵਿੱਚ ਖੜੀ ਦਿਖਾਈ ਦਿੱਤੀ ਤਾਂ ਉਹਨੂੰ ਟੋ ਵੀ ਕੀਤਾ ਜਾਏਗਾ ਔਰ ਉਹਦੇ ਜਿਹੜੇ ਆ ਚਲਾਨ ਵੀ ਕੀਤੇ ਜਾਣਗੇ। ਔਰ ਅਗਰ ਇਸ ਤਰ੍ਹਾਂ ਦੀਆਂ ਕੰਡਮ ਗੱਡੀਆਂ ਕਿਤੇ ਵੀ ਖੜੀਆਂ ਦਿਖਾਈ ਦੇਣਗੀਆਂ ਤਾਂ ਉਹਨਾਂ ਨੂੰ ਨਾ ਸਿਰਫ ਟੋ ਕਰ ਲਿੱਤਾ ਜਾਏਗਾ ਬਲਕਿ ਜ਼ਬਤ ਵੀ ਕੀਤਾ ਜਾ ਸਕਦਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana.